ਹਾਲਾਤ ਨੇ ਮੌਜੂਦਾ ਕੀ ਨਜ਼ਰ ਦੇਖੋ ਪਹਿਲੀ ਗੱਲ ਤਾਂ ਮੈਂ ਬਲਵਿੰਦਰ ਸਿੰਘ ਜਿਹੜਾ ਸਾਡੇ ਜਿਹੜਾ ਪਿਸਾਰ ਜਿਹੜਾ ਸਾਡਾ ਐਂਕਲ ਸਾਡੇ ਕੈਂਡੀਡੇਟ ਦਾ ਜੋ ਰਾਜਵਤ ਰਾਹ ਸਾਡੇ ਕੈਂਡੀਡੇਟ ਸੀ ਉਹ ਬਾਦਲ ਤੋਂ ਔਰ ਜਿਹੜਾ ਪੇਸ਼ੇ ਤੇ ਅਰਫਤ ਸਿੰਘ ਜੀ ਔਰ ਇਲੈਕਸ਼ਨ ਜਿਹੜੀ ਸੀ ਉਹ ਬੜੀ ਪੀਸਫੁਲ ਹੋ ਰਹੀ ਸੀ ਸ਼ੁਰੂ ਤੋਂ ਮੇਰੀ ਕੋਸ਼ਿਸ਼ ਇਹ ਸੀ ਵੀ ਜਿਹੜਾ ਫੈਸਲਾ ਆ ਉਹ ਲੋਕਾਂ ਦਾ ਹੋਣਾ ਚਾਹੀਦਾ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਉਹ ਮਤਲਬ ਕਿਸੇ ਵੀ ਪਾਰਟੀ ਵੱਲੋਂ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਔਰ ਰੂਲਿੰਗ ਪਾਰਟੀ ਦਾ ਇੱਕ ਮੰਤਰੀ ਹੋਣ ਦੇ ਜਿਹੜਾ ਬਾਲਗੂ ਮੇਰੇ ਵੱਲੋਂ ਪੂਰੀ ਕੋਸ਼ਿਸ਼ ਇਹ ਕਿ ਜਿਹੜਾ ਮੇਰਾ ਬਿਹੇਵੀਅਰ ਹੈ ਉਹ ਐਗਜ਼ੈਂਪਲਰੀ ਹੋਵੇ ਔਰ ਮੈਂ ਇਲੈਕਸ਼ਨ ਤੋਂ ਪਹਿਲਾਂ ਮੈਂ ਸਾਰੇ 60 ਪਿੰਡਾਂ ਦੇ ਵਿੱਚ ਮੈਂ ਦੋ ਵਾਰ ਹੀ ਜਾ ਕੇ ਆਇਆ ਗਰੰਟਾ ਦੇ ਕੇ ਆਇਆ ਕੰਮ ਸ਼ੁਰੂ ਕਰਾਇਆ ਔਰ ਕਿਸੇ ਨਾਲ ਕੋਈ ਧੱਕਾ ਨਹੀਂ ਆ ਸਾਡੀਆਂ ਸਾਰੀਆਂ ਸੀਟਾਂ ਦੇ ਉੱਤੇ ਅਕਾਲੀਆਂ ਦੇ ਵੀ ਕੰਨੀ ਹੱਥ ਪਿੱਛੇ ਰੱਖੋ ਕਾਂਗਰਸ ਦੇ ਵੀ ਕੈਂਡੀਡੇਟ ਹੈ ਜਿੱਥੇ ਭਾਜਪਾ ਨੂੰ ਕੈਂਡੀਡੇਟ ਮਿਲਿਆ ਉਹਨਾਂ ਦੇ ਵੀ ਕੈਂਡੀਡੇਟ ਹੈ ਤਕਰੀਬਨ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਸੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਪਰ ਦੇਖ ਲੈ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ ਉਹਨਾਂ ਨੂੰ ਗੁੰਡਾ ਕਰਦੀ ਦੀ ਆਦਤ ਪਈ ਹੋਈ ਹੈ ਸਾਡੇ ਬੂਦੇ ਉੱਤੇ ਸਵੇਰੇ ਰਸ਼ ਸੀਗਾ ਔਰ ਉਹਨਾਂ ਨੇ ਸਵੇਰ ਤੋਂ ਹੀ ਜੜਾ ਸੀਗਾ ਉਹ ਬਾਹਰਲੇ ਬੰਦੇ ਬੁਲਾ ਕੇ ਸਾਡੇ ਉੱਤੇ ਲੇਡੀਜ਼ ਬੈਠੀਆਂ ਹੋਈਆਂ ਸੀ ਔਰ ਉਹਨੂੰ ਡਿਮਿਟੇਟ ਲਗਾਤਾਰ ਉਹਨੂੰ ਡਿਮਿਟੇਟ ਕੀਤਾ ਜਾ ਰਿਹਾ ਸੀ ਔਰ ਸਾਡੇ ਮੈਨੂੰ ਉੱਥੋਂ ਰਿਪੋਰਟਸ ਆਈਆਂ ਰਾਜਕਰਤ ਜੀ ਆਰੇ ਮੇਰੇ ਪ੍ਰਿੰਸ ਸਾਡੇ ਕੈਂਡੀਡੇਟ ਉੱਥੇ ਸੀ ਮੈਨੂੰ ਇਹਨਾਂ ਵੱਲੋਂ ਰਿਪੋਰਟਸ ਆਈਆਂ ਜਿਹੜੇ ਸਾਡੇ ਬੰਦੇ ਹੋਰ অবজারভার ਸੀ ਉਹਨਾਂ ਨੇ ਕਿਹਾ ਜੀ ਸਾਨੂੰ ਇੱਥੇ ਇਹਨਾਂ ਦੀ ਬਹੁਤ ਜ਼ਿਆਦਾ ਇਹਨਾਂ ਨੇ ਜਿਹੜਾ ਮਾਹੌਲ ਹੈ ਉਹ ਔਰਤਾਂ ਦੇ ਉੱਤੇ ਘਟੀਆ ਕਿਸਮ ਦੇ ਕਮੈਂਟ ਹੋ ਰਹੇ ਆ ਔਰ ਇਹਨੂੰ ਫੋਲੋ ਵੀ ਕੀਤਾ ਗਿਆ ਰਾਤ ਵਕਤਾਂ ਤੋਂ ਕੂਟਰਾ ਤੇ ਜਿੱਥੇ ਜਾਂਦੇ ਸੀ ਉਹਨਾਂ ਨੂੰ ਫੋਲੋ ਕਰਦੇ ਸੀ ਬੰਦੇ ਔਰ ਉਹਨਾਂ ਨੂੰ ਲੱਗ ਰਿਹਾ ਸੀ ਇਹਨਾਂ ਦੇ ਮਨਪ ਸਿਗਾ ਸ਼ੁਭਾ ਸਿਗਾ ਵੀ ਕੁਝ ਨਾ ਕੁਝ ਇਹ ਕਾਰਨਾ ਕਰਦੇ ਆ ਮੈਂ ਪੁਲਿਸ ਨੂੰ ਕਿਹਾ ਵੀ ਤੁਸੀਂ ਜਾ ਕੇ ਦੇਖ ਕੇ ਆਓ ਉਹਨਾਂ ਨੇ ਜਾ ਕੇ ਉਹਨੂੰ ਸਮਝਾ ਕੇ ਉਹਨੂੰ ਆਏ ਤੇ ਜਦੋਂ ਕੋਈ 12 12:30 ਦਾ ਟਾਈਮ ਹੋਇਆ ਉਦੋਂ ਤੱਕ ਉਹਨਾਂ ਨੇ ਉੱਥੇ ਕਾਫੀ ਜ਼ਿਆਦਾ ਬੰਦਿਆਂ ਦਾ ਜਵਾਬ ਦਾ ਕਰ ਲਿਆ ਸੀ ਨੌਬਤ ਇੱਥੇ ਤੱਕ ਪਹੁੰਚ ਗਈ ਸੀ ਕਿ ਮੈਨੂੰ ਡੀਐਸਸੀ ਨੂੰ ਫੋਨ ਕਰਕੇ ਆਪਣੇ ਬੰਦਿਆਂ ਨੂੰ ਉੱਥੋਂ ਰੈਸਕਿਊ ਕਰਕੇ ਬੁਲਾਣਾ ਪਿਆ ਉਹਨਾਂ ਨੂੰ ਚ ਮੈਂ ਕਹਿੰਦਾ ਤੁਸੀਂ ਆਪਾਂ ਲੜਾਈ ਨਹੀਂ ਕਰਨੀ ਜਿੰਨੀਆਂ ਸਾਨੂੰ ਲੋਕ ਵੋਟਾਂ ਪਾਣ ਕੇ ਫੈਸਲਾ ਲੋਕਾਂ ਦਾ ਹੋਣਾ ਚਾਹੀਦਾ ਪੂਰੇ ਇਤਿਹਾਸ ਦੇ ਬਾਵਜੂਦ ਅਸੀਂ ਆਪਣੇ ਬੰਦੇ ਉਥੋਂ ਰੈਸਕਿਊ ਕੀਤੇ ਹਾਲਾਂਕਿ ਇਹ ਕਹਿੰਦੇ ਜੀ ਅਸੀਂ ਪੇਟੀਆਂ ਬੰਦ ਕਰਾ ਕੇ ਜਾਣਾ ਮੈਂ ਕਿਹਾ ਜੀ ਕੋਈ ਕਰਨੀ ਪੇਟੀਆਂ ਕਿਤੇ ਨਹੀਂ ਜਾਂਦੀਆਂ ਜੋ ਹੋਏਗਾ ਠੀਕ ਹੋਏਗਾ ਔਰ ਅਸੀਂ ਆਪਣੇ ਬੰਦਿਆਂ ਨੂੰ ਉਥੋਂ ਇੱਕ ਕਿਸਮ ਦਾ ਰੈਸਕਿਊ ਕੀਤਾ ਅਸੀਂ ਮਤਲਬ ਜਿਹੜੀ ਕੋਈ ਵੀ ਸ਼ਰਾਫਤ ਹੁੰਦੀ ਹੈ ਉਹਨੂੰ ਕਮਜ਼ੋਰੀ ਨਹੀਂ ਸਮਝਣਾ ਚਾਹੀਦਾ ਬਟ ਇਹ ਘਰੇ ਆ ਗਏ ਰਾਜ ਵਿਕਰਾਂਤ ਤੇ ਹੋਰ ਇਹਦੇ ਜਿਹੜੇ ਕੁਝ ਬੰਦੇ ਸੀ ਅੰਦਰ ਚਲੇ ਗਏ ਦੋ ਬੰਦੇ ਇਹਨਾਂ ਦੇ ਬਾਹਰ ਖੜੇ ਸੀ ਇਹਨਾਂ ਨੂੰ ਜਿਹੜੇ ਬੰਦੇ ਚੇਸ ਕਰ ਰਹੇ ਸੀ ਫਾਲੋ ਕਰ ਰਹੇ ਸੀਗੇ ਬੰਦੇ ਪਿੱਛੇ ਆਏ ਆ ਔਰ ਇਹਨਾਂ ਦੇ ਗੇਟ ਦੇ ਉੱਤੇ ਆ ਕੇ ਜਿਹੜਾ ਲੜਕਾ ਜੀ ਨੂੰ ਮਿਲ ਕੇ ਆਇ ਉਹਦੇ ਇਹਨਾਂ ਨੇ ਗੋਲੀ ਮਾਰੀ ਆ ਤੇ ਤੁਸੀਂ ਦੇਖੋ ਵੀ ਉਹਦੀ ਕਿਸਮਤ ਦੇਖੋ ਕਹਿੰਦੇ ਹੁੰਦੇ ਨਾ ਵੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਉਹਦੇ ਗੋਲੀ ਇੱਥੋਂ ਲੱਗ ਕੇ ਔਰ ਕੰਨ ਕੋ ਜਾ ਕੇ ਨਿਕਲੀ ਆ ਜਿਉ ਸਿੱਧੀ ਚਲੀ ਜਾਂਦੀ ਤਾਂ ਵੀ ਡੈਥ ਸੀ ਉੱਪਰ ਚਲੀ ਜਾਂਦੀ ਤਾਂ ਵੀ ਡੈਥ ਸੀ ਥੋੜੀ نیچے ਚਲੀ ਜਾਂਦੀ ਤਾਂ ਵੀ ਡੈਥ ਸੀ ਚਾਰੇ ਪਾਸੇ ਡੈਥ ਸੀਗਾ ਉਹ ਕੁਦਰਤ ਨੇ ਉਹਨੂੰ ਹੱਥ ਦੇ ਕੇ ਉਹਨੂੰ ਜਿਹੜਾ ਬਚਾਇਆ ਬਟ ਇਹਦੇ 'ਚ ਮੈਂ ਦੋ ਗੱਲਾਂ ਕਹਿਣਾ ਚਾਹੁੰਦਾ ਜੀ ਮੈਂ ਬੜਾ ਸਾਫ਼ ਤਿੱਖਣ ਕਰ ਰਿਹਾ ਜੀ ਇਹ ਇੱਕ ਤਾਂ ਉਹ ਸ਼ੂਟਰ ਸੀਗੇ ਜਿਹੜੇ ਪੈਟੀ ਕ੍ਰਿਮੀਨਲ ਆ ਡਾ ਜਿਹਨੂੰ ਪੈਟੀ ਕ੍ਰਿਮੀਨਲ ਸਮਝਦਾ ਜਿਹਨੂੰ ਕਿ ਮੋਟਰਸਾਈਕਲ ਦੇ ਕੇ ਪਿਸਤੌਲ ਦੇ ਕੇ ਗੋਲੀ ਦੇ ਕੇ ਭੇਜਿਆ ਗਿਆ ਸੀਗੇ ਤੁਸੀਂ ਜਾਓ ਤੇ ਗੋਲੀ ਮਾਰਿਆ ਉਹ ਪਰਵਾਹ ਨਹੀਂ ਕਰਨੀ ਲੇਕਿਨ ਉਹਨਾਂ ਨਾਲ ਅਸੀਂ ਕਰਾਂਗੇ ਕਰਾਂਗੇ ਉਹਨਾਂ ਨਾਲ ਤਾਂ ਪੁਲਿਸ ਡੀਲ ਕਰੇਗੀ ਕਰੇਗੀ ਬਟ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ ਉੱਥੇ ਜਿਨ੍ਹਾਂ ਨੇ ਪਿਸਤੌਲ ਲੈ ਕੇ ਦਿੱਤਾ ਜਿਨ੍ਹਾਂ ਨੇ ਉਹਨੂੰ ਗੋਲੀ ਚਲਾਣ ਲਈ ਭੇਜਿਆ ਔਰ ਜਿਨ੍ਹਾਂ ਨੇ ਗੋਲੀ ਚਲਵਾਈ ਜਿਹੜੇ ਉਹਨਾਂ ਦੇ ਪੁਸ਼ਤ ਪੁਣਾਈ ਕਰਨ ਵਾਲੇ ਆ ਉਹਨਾਂ ਦੇ ਮਾਸਟਰ ਹੈਗੇ ਜਿਹੜੇ ਅਸੀਂ ਹੁਣ ਇਸ ਵਾਰੀ ਉਹਨਾਂ ਨੂੰ ਵੀ ਨਹੀਂ ਛੱਡਣੇ ਜੀ ਉਹਦੀ ਜੜੋ ਖਾਤਮ ਕਰਾਂਗੇ ਇਸ ਬਿਮਾਰੀ ਨੂੰ ਜਿਹੜੇ ਕ੍ਰਾਈਮ ਕਰਨ ਵਾਲੇ ਆ ਇਹਨਾਂ ਨੂੰ ਜਿਹੜਾ ਹੈਗਾ ਇਹ ਦੇ ਵਿਲ ਬੀ ਬਰਾਉਟ ਟੂ ਜਸਟਿਸ ਔਰ ਮੈਂ ਹੁਣੇ ਹੀ ਡੀਆਈਜੀ ਸਾਹਿਬ ਨੂੰ ਮਿਲ ਕੇ ਆਇਆ ਔਰ ਮੇਰੇ ਨਾਲ ਸਹਿਮਤ ਹੈ ਜੀ ਕਿ ਇਹ ਕੋ ਲਾਕਡਾਊਨ ਦਾ ਕੇਸ ਨਹੀਂ ਸਾਡਾ ਜਿਹੜਾ ਬੰਦਾ ਹੈਗਾ ਇਹਨੇ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਉਹਦੀ ਵਾਈਫ ਨੂੰ ਕਹਿ ਰਹੀ ਕਿ ਸਾਰੇ ਨੇ ਤਾਂ ਅੱਜ ਤੱਕ ਚੂਹਾ ਨਹੀਂ ਮਾਰਿਆ ਕਿਤੇ ਜੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਜਿਹਦੇ ਬੰਦੇ ਤੇ ਗੋਲੀ ਲੱਗੀ ਉਹ ਜਾਣਦਾ ਨਹੀਂ ਕਿ ਉਹਨੂੰ ਗੋਲੀ ਮਾਰੀ ਕਿਉਂ ਆ ਉਹਦਾ ਮੋਟਿਵ ਕੀ ਹੈ ਔਰ ਮੈਂ ਇਹ ਗੱਲ ਸ਼ਕੀਨ ਨੜ ਕਹਿ ਸਕਦਾ ਜਿਹਨੇ ਗੋਲੀ ਮਾਰੀ ਉਹ ਇਹਨੂੰ ਨਹੀਂ ਜਾਣਦਾ ਕਿ ਬੰਦਾ ਕੌਣ ਆ ਜਿਹਨੂੰ ਗੋਲੀ ਮਾਰ ਰਿਹਾ ਉਹ ਇਹ ਜਿਹੜਾ ਗੋਲੀ ਚਲਾਣ ਵਾਲਾ ਹੈਗਾ ਉਹ ਉਹਦਾ ਕਿਤੇ ਨਾ ਕਿਤੇ ਸਾਡਾ ਜਿਹੜਾ ਕੈਂਡੀਡੇਟ ਸੀਗਾ ਉਹਦਾ ਟਾਰਗੇਟ ਤਾਂ ਉਹੀ ਸੀਗਾ ਵੀ ਇਹ ਇਹਦਾ ਮਤਲਬ ਇਹਨੂੰ ਮਤਲਬ ਇਹੋ ਜਿਹਾ ਮੋਰਲ ਕ੍ਰੀਏਟ ਕਰ ਦਿਓ ਕਿ ਇੱਥੇ ਬਾਰਨ ਦੇ ਵਿੱਚ ਜਾਂ ਹੋਰ ਇਸ ਪਾਸੇ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਨਾ ਖੜਾ ਹੋਵੇ ਇਹ ਅਸੀਂ ਕਿਸੇ ਨਾਲ ਤੱਕਾ ਕਰਦੇ ਨਹੀਂ ਪਰ ਅਸੀਂ ਤੱਕਾ ਬਰਦਾਸ਼ਤ ਵੀ ਨਹੀਂ ਕਰਦੇ ਮੈਂ ਮਤਲਬ ਇਹ ਗੱਲ ਜਿੰਨੀ ਮੇਰੇ ਕੋਲੇ ਤਾਕਤ ਹੈਗੀ ਆ ਇਹ ਮੈਂ ਆਪਣੇ ਵੱਲੋਂ ਆਪਣੇ ਮਾਜਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮੈਂ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਗੋਲੀ ਚਲਾਉਣ ਵਾਲਿਆਂ ਨੂੰ ਔਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਕੌਨਸਪਰੇਸੀ ਕਰਕੇ ਗੋਲੀ ਚਲਵਾਉਣ ਵਾਲਿਆਂ ਨੂੰ ਇਹਨਾਂ ਨੂੰ ਹੁਣ ਸਾਰਿਆਂ ਨੂੰ ਵੱਲੋਂ ਦੇਵਲ 올 ਵੀ ਬਰਾਉਟ ਟੂ ਜਸਟਿਸ ਇਹਨਾਂ ਨੂੰ ਅਸੀਂ ਖਿੱਚ ਕੇ ਲਿਆਵਾਂਗੇ ਜਿੱਥੇ ਮਰਜ਼ੀ ਚਾਹੇ ਜਮੀਨ 'ਚ ਛੁੱਪ ਜਾਣ ਪਤਾਲ ਵਿੱਚ ਛੁੱਪ ਜਾਣ ਬਾਰ ਭੱਜਣ ਦੀ ਕੋਸ਼ਿਸ਼ ਕਰਨ ਨਾ ਇਹਨਾਂ ਨੂੰ ਭੱਜਣ ਦੇਾਂਗੇ ਨਾ ਇਹਨਾਂ ਨੂੰ ਬਚਾਉਂਦੇ ਆਂਗੇ ਜਿੱਥੇ ਵੀ ਹੈਗਾ ਖਿੱਚ ਕੇ ਲਿਆਵਾਂਗੇ ਇਹਨਾਂ ਨੂੰ ਕੋਰਟ ਕਿਚਾਰੀ ਤੱਕ ਵੀ ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਇਨਸਾਫ ਮਿਲੇਗਾ ਔਰ ਜਿਹੜੇ ਦੋਸ਼ੀ ਆਰੋਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜਾ ਰਾਜਨੀਤਿਕ ਹੋਂਦ ਨਹੀਂ ਜੀ ਕੌਣ ਨੇ ਕਿਸੇ ਨੂੰ ਜਿਹੜੇ ਦੇਖੋ ਗੱਲ ਇਹ ਹੈਗੀ ਆ ਵੀ ਜਿਹੜੇ ਇੱਕ ਤਾਂ ਹੈਗੀ ਆ ਜਿਹੜੇ ਚਲਾੜ ਵਾਲੇ ਆ ਉਹ ਤਾਂ ਸੀਸੀਟੀਵੀ 'ਚ ਆ ਗਏ ਸੀ ਹੁਣ ਉਹ ਆ ਗਏ ਆ ਉਹ ਫੜੇ ਜਾਣਗੇ ਉਹਨਾਂ ਦੀ ਇਨਟੈਰੋਗੇਸ਼ਨ ਹੋਏਗੀ ਉਹਨਾਂ ਦਾ ਸਾਰਾ ਜਿੱਦਾਂ ਉਹਨਾਂ ਦਾ ਉਹਨਾਂ ਦੀ ਉਹਨਾਂ ਦੀ ਮੂਵਮੈਂਟਸ ਹੈਗੀਆਂ ਹੋਰ ਉਹਨਾਂ ਦਾ ਜੋ ਵੀ ਸਾਰੀਆਂ ਡਿਟੇਲਸ ਆ ਜਾਣਗੀਆਂ ਪੁਲਿਸ ਕੋਲੇ ਇਟਸ ਅ ਮੈਟਰ ਆਫ ਇਨਵੈਸਟੀਗੇਸ਼ਨ ਜਿਹੜੇ ਜਿਹੜੇ ਚਲਵਾਉਣ ਵਾਲੇ ਆ ਜਿਹੜੇ ਕਾਂਸਪੀਰੇਟਰਸ ਆ ਜਿਹੜੇ ਬ੍ਰੇਨ ਬਿਹਾਈਂਡ ਦਾ ਕਰਾਇਮ ਹੈ ਉਹ ਸਾਰੇ ਤੁਹਾਡੇ ਨਾਲ ਸਾਂਝੇ ਕਰਾਂਗੇ ਜਿਵੇਂ ਅੱਜ ਮੈਂ ਪੀਸੀ ਕਰ ਰਿਹਾ ਹੈਗਾ ਬਟ ਐਸੋਲੇ ਇਨਵੈਸਟੀਗੇਸ਼ਨ ਹੋ ਰਹੀ ਹੈ ਮੈਂ ਤਾਂ ਮੈਂ ਮਰਨ ਗੱਲ ਇਹ ਵੀ ਮੈਂ ਜੰਪ ਨਹੀਂ ਕਰਨਾ ਚਾਹੁੰਦਾ ਕੋਈ ਸਿਆਸੀ ਪਾਰਟੀ ਦੇਖੋ ਮੇਰੀ ਗੱਲ ਸੋ ਇਲੈਕਸ਼ਨ ਹੋ ਰਹੀ ਹੈ ਜੀ ਇਹ ਜੇ ਉੱਥੇ ਬੰਦਿਆਂ ਨੂੰ ਜਿਹੜੇ ਸਾਡੇ ਬੂਥ ਤੇ ਬੈਠੇ ਹੋਏ ਆ ਜੇ ਔਰਤਾਂ ਨੂੰ ਬਰਾਉ ਬਿਟ ਕੀਤਾ ਜਾ ਰਿਹਾ ਜੇ ਸਾਡੇ ਬੰਦਿਆਂ ਨੂੰ ਉੱਥੇ 250 300 ਬੰਦਾ ਕਿਨੇ ਬੁਲਾਇਆ ਉਹਨਾਂ ਨੂੰ ਕਿਹਦੇ ਬੁਲਾਨ ਤੇ ਆਏ ਹੋ ਕਿਨੇ ਇਕੱਠੇ ਕੀਤੇ ਕੀ ਮੋਟਿਵ ਸੀ ਉਹਦਾ ਜਦੋਂ ਅਸੀਂ ਨੇ ਇਕੱਠੇ ਕੀਤੇ ਗੋਲੇ ਨੂੰ ਪਾਰਟੀ ਨੇ ਅਸੀਂ ਕੋਈ ਪ੍ਰਸਤੋ ਤੱਕਾ ਨਹੀਂ ਕਰਾਇਆ ਅਸੀਂ ਉਹਨਾਂ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ ਅਸੀਂ ਕਹਿ ਰਹੇ ਹਾਂ ਵੀ ਤੁਸੀਂ ਇਲੈਕਸ਼ਨ ਲੜੋ ਸੁਰੱਖਿਆ ਦੇ ਇੰਤਜ਼ਾਮਾਂ ਦੇ ਉੱਪਰ ਸਵਾਲ ਨਹੀਂ ਉੱਠਦੇ ਵੀ ਕਿਸ ਤਰ੍ਹਾਂ ਦੇ ਨਾਲ ਪਰਸੋਂ ਉੱਥੇ ਪਹੁੰਚਿਆ ਦੇਖੋ ਗੱਲ ਇਹ ਗੱਲ ਇਹ ਹੈਗੀ ਆ ਵੀ ਜਿਹੜਾ ਤਾਂ ਸੁਰੱਖਿਆ ਦਾ ਸਵਾਲ ਹੈ ਤੁਸੀਂ ਬੂਥ ਦੇ ਉੱਤੇ ਉੱਥੇ ਬੰਦੋਬਸਤ ਸੀ ਅਸੀਂ ਪੋਰਟ ਸਪੇਜ ਕਿਉਂ ਉੱਥੇ ਜਮईन ਕੀਤਾ ਸੁਰੱਖਿਆ ਤੇ ਸਵਾਲ ਤਾਂ ਉੱਥੇ ਨੇ ਜੀ ਜੇ ਹੁਣ ਤੁਸੀਂ ਹਰ ਥਾਂ ਤੇ ਤਾਂ ਹਰ ਵੇਲੇ ਤਾਂ ਮਤਲਬ ਜਿਵੇਂ ਜਿਵੇਂ ਉੱਥੇ ਬੰਦਾ ਆ ਗਿਆ ਉਹ ਘਰ ਗਏ ਆ ਆਪਣੇ ਘਰ ਚਲੇ ਗਏ ਇਲੈਕਸ਼ਨ ਹੋ ਗਈ ਆ ਵੋਟਾਂ ਪੈ ਚੁੱਕੀਆਂ ਤੁਸੀਂ ਇਹਨਾਂ ਦੀ ਹਮਾਕਤ ਦੇਖੋ ਜੀ ਉਸ ਤੋਂ ਬਾਅਦ ਜਾ ਕੇ ਗੋਲੀ ਚਲਾਉਂਦੇ ਆ ਜੀ ਇਹ ਮਤਲਬ ਇਹ ਤਾਂ ਜਿਹੜਾ ਸੁਰੱਖਿਆ ਦੇ ਤਾਂ ਗੱਲ ਆਂਦੀ ਆਂਦੀ ਉਹ ਵੀ ਕਰਾਂਗੇ ਜੀ ਉਹਦੀ ਗੱਲ ਵੀ ਕਰਾਂਗੇ ਉਹ ਵੀ ਉਹ ਵੀ ਕਰ ਰਿਆ ਸੀ ਉਹਨਾਂ ਨੂੰ ਬੜਾ ਬੜਾ ਉਹਨੂੰ ਅਸੀਂ ਲਾ ਰਹੇ ਆ ਵੀ ਜਿਹੜੇ ਗੱਲ ਇਹ ਆ ਵੀ ਬੰਦਿਆਂ ਕੋਲੇ ਨਜਾਇਜ਼ ਹਥਿਆਰ ਕਿੱਥੋਂ ਆਇਆ ਜੀ ਉਹ ਹਥਿਆਰ ਕਿਨੇ ਦਿੱਤਾ ਜੀ ਉਹ ਔਰ ਉਹ ਤੇ ਭੇਜਿਆ ਕਿਨੇ ਦੀ ਜੀ ਇੰਟੈਲੀਜੈਂਸ ਫੇਲਿਅਰ ਨਹੀਂ ਆਂਦਾ ਲੱਗਦਾ ਤੁਹਾਨੂੰ ਦੇਖੋ ਇੰਟੈਲੀਜੈਂਸ ਫੇਲਿਅਰ ਤਾਂ ਬੜਦੇ ਬੜੇ ਮਤਲਬ ਜਦੋਂ ਵੀ ਕੋਈ ਵਾਰਦਾਤ ਹੁੰਦੀ ਆ ਉਦੋਂ ਕੋਈ ਨਾ ਕੋਈ ਇੰਟੈਲੀਜੈਂਸ ਫੇਲਰ ਹੁੰਦਾ ਜੇ ਕੋਈ ਐਕਸੀਡੈਂਟ ਹੁੰਦਾ ਤਾਂ ਕਿਸੇ ਨਾ ਕਿਸੇ ਦੀ ਗਲਤੀ ਹੁੰਦੀ ਆ ਉਹਦੇ ਵਿੱਚ ਇਹ ਇੰਟੈਲੀਜੈਂਸ ਫੇਲਰ ਹੋਇਆ ਕਿੱਥੇ ਹੋਇਆ ਲੇਕਿਨ ਜਿਹੜੇ ਕ੍ਰਿਮੀਨਲਸ ਆ ਉਹ ਉਹਨਾਂ ਨੂੰ ਹਥਿਆਰ ਕੌਣ ਦਿੰਦਾ ਹੈ ਉਹਨਾਂ ਨੂੰ ਭੇਜਦਾ ਕੌਣ ਹੈ ਉਹਨਾਂ ਨੂੰ ਕੰਟਰੋਲ ਕੌਣ ਕਰਦਾ ਹੈ ਵੀ ਵਲ ਕੈਪੂ ਦਾ ਰੂਟ ਆਫ ਇਟ ਮੈਂ ਉਹਦੀ ਜੜੋਂ ਵਾਲੀ ਉਹਦੀ ਜੜ ਫੜਾਂਗੇ ਜਾ ਕੇ ਜਿਵੇਂ ਮੈਂ ਇੱਕ ਡਾਕਟਰ ਆ ਅਸੀਂ ਬਿਮਾਰੀ ਦੀ ਜੜ ਕੈਂਸਰ ਜਿਹੜੀ ਵੀ ਉਹਦੀ ਬਿਮਾਰੀ ਦੀ ਜੜ ਫੜ ਕੇ ਉਹਦਾ ਇਲਾਜ ਕਰਾਂਗੇ ਔਰ ਜਿਹੜਾ ਗੈਂਗਸਟਰ ਬਾਦਿਆਂ ਨੂੰ ਜੜੋਂ ਖਤਮ ਕਰਾਂਗੇ ਔਰ ਮੈਂ ਇੱਕ ਵੀ ਜ਼ਰ ਪੇ ਜਿੰਨੇ ਮਾਪੇ ਆ ਇਹ ਗੋਲੀਆਂ ਚਰਾਉਣ ਵਾਲੇ ਵੀ ਪੰਜਾਬੀ ਆ ਮੈਂ ਫਿਰ ਕਹਿੰਨਾ ਜੀ ਬੰਦੋ ਜਿਹੜੇ ਉਹਨਾਂ ਦੇ ਮਾਪੇ ਪਾਪ ਆ ਮੈਨੂੰ ਉਹਨਾਂ ਦੇ ਨਾਲ ਵੀ ਹਮਦਰਦੀ ਆ ਆਪਣੇ ਬੱਚਿਆਂ ਨੂੰ ਸਮਝਾਓ ਜੀ ਇਹ ਜਿਹੜੇ ਬੰਦੇ ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾਉਂਦੇ ਆ ਜਿਨ੍ਹਾਂ ਨੇ ਤੁਹਾਡੇ ਬੱਚਿਆਂ ਤੋਂ ਸਮਗਲੇ ਕਰਾਉਂਦੇ ਆ ਜਿਹੜਾ ਨੇ ਤੁਹਾਡੇ ਬੱਚਿਆਂ ਨੂੰ ਅੱਦਵਾਦੀ ਬਣਾਇਆ ਇਹਨਾਂ ਤੋਂ ਸਾਵਧਾਨ ਹੋ ਜਾਓ ਅਸੀਂ ਆਪਣੀ ਆਣ ਵਾਲੀ ਪੀੜ੍ਹੀ ਬਚਾਣੀ ਆ ਚਾਹੇ ਉਹ ਬੰਦਾ ਪੁਲਿਸ ਚ ਹੋਵੇ ਚਾਹੇ ਉਹ ਗੈਂਗਸਟਰ ਹੋਵੇ ਜਾ ਉਹਨੂੰ ਸਾਠ ਹੋ ਗਿਆ ਜਿਹੋ ਜਿਹਾ ਸਾਟਾ ਬੰਦਾ ਸੀ ਜਿਹਨੂੰ ਵਿਚਾਰਿਆਂ ਨੂੰ ਪਤਾ ਹੀ ਕੁਛ ਨਹੀਂ ਆ ਮਤਲਬ ਕ੍ਰਾਈਮ ਹੁੰਦਾ ਕੀ ਆ ਬਾਈਟ ਚੱਲ ਰਹੀ ਹੈ ਇਹਨੂੰ ਕੋਈ ਪਤਾ ਹੀ ਨਹੀਂ ਆਂਦਾ ਕੋਲਾ ਭੜਾ ਹੈ ਚਾਹੇ ਉਹ ਹੋਵੇ ਹਾਫ ਟੂ ਹਾਫ ਲਾਈਵ ਦਿਨ ਲੇਕਿਨ ਪੁੱਤ ਤਾਂ ਪੰਜਾਬ ਦਾ ਮਰਦ ਹੈ ਡਾਕਟਰ ਰਾਣਾ ਬਲਾ ਚੌਰੀਆ ਉਹਦੇ ਫੇਸ ਤੇ ਕਿਵੇਂ ਦੇਖ ਰਹੇ ਇਸ ਤਰੀਕੇ ਦੇ ਸਬਾਗਿਆ ਨਿਸ਼ਾਨ ਹੈ ਬਿਲਕੁਲ ਜੀ ਬਿਲਕੁਲ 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 ਅਸੀਂ ਇਹਨੂੰ ਬਹੁਤ ਸੀਰੀਅਸਲੀ ਲੈ ਰਹੇ ਹਾਂ ਜੀ ਪਹਿਲੀ ਗੱਲ ਤਾਂ ਹੈ ਜੀ ਜਿਹੜਾ ਆਪਣੇ ਉਹ ਮਤਲਬ ਐਕਚੁਅਲੀ ਤਾਂ ਉਹ ਤਾਂ ਸਪੋਰਟਸ ਦਾ ਸਪான்ਸਰ ਸੀਗਾ ਨਾ ਜੀ ਉਹ ਖੇਡਾਂ ਕਰਾ ਰਿਹਾ ਸੀ ਪੰਜਾਬ ਸਰਕਾਰ ਖੇ ਮੈਨੂੰ ਬਹੁਤ ਅਫਸੋਸ ਹੈ ਉਸ ਕਾਰਨ ਦਾ ਬਹੁਤ ਦੁੱਖ ਹੈ ਮੇਰੇ ਬੱਚੇ ਵਰਗਾ ਜਿਹਾ ਹੋ ਤੇ ਉਹਦੇ ਮਾਪੇ-ਬਾਪ ਨਾਲ ਮੇਰੀ ਹਮਦਰਦੀ ਹੈ ਅਸੀਂ ਉਹਨਾਂ ਦੇ ਨਾਲ ਪੰਜਾਬ ਸਰਦਾਰਾਂ ਦੇ ਨਾਲ ਖੜੀ ਆ ਇਹ ਉਹ ਸਿਨਸੀਡੈਂਟ ਨੂੰ ਮੈਂ ਥੋੜਾ ਜਿਹਾ ਅਲੱਗ ਦੇਖ ਪਾਈ ਉਹਦੇ 'ਚ ਮੇਰੀ ਆਪਣੀ ਰਾਏ ਹੈ ਉੱਥੇ ਸ਼ਾਇਦ ਪੁਲਿਸ ਦੇ ਬੰਦੇ ਵੀ ਸੀ ਇਹ ਗੱਲ ਮੈਂ ਖਾਸ ਤਰ੍ਹਾਂ ਦੇ ਬਾਰੇ 'ਚ ਕਹੀ ਸੀ ਕਿ ਜਦੋਂ ਡੇਰਾ ਬਸੀ 'ਚ ਹੋਇਆ ਬਲਾ ਚੌਰ 'ਚ ਹੋਇਆ ਗੁਰਦਾਸਪੁਰ 'ਚ ਹੋਇਆ ਨਵੇਂ ਸਰਚ ਹੋਇਆ ਪਹਿਲੀਆਂ ਦੋ ਇਨਸੀਡੈਂਟਸ ਦੇ ਵਿੱਚ ਉਹ ਬੰਦੇ ਆਏ ਉਹਨਾਂ ਦੀ ਲੜਾਈ ਹਸਪਤਾਲ ਵਾਲਿਆਂ ਨਾਲ ਨਹੀਂ ਸੀ ਉਹਨਾਂ ਨੇ ਸਟਾਫ ਤੇ ਅਟੈਕ ਨਹੀਂ ਕੀਤਾ ਉਹਨਾਂ ਦੇ ਬੰਦੇ ਨੇ ਕਿ ਕਿਸੇ ਦਾ ਸਕੂਟਰ ਦਾ ਐਕਸੀਡੈਂਟ ਹੋਇਆ ਦੋ ਪਾਰਟੀਆਂ ਦੋਨੋਂ ਪਾਰਟੀਆਂ ਆਈਆਂ ਉਹਨਾਂ ਨੇ ਟਾਂਡਾ ਬਚਾਤਾ ਉੱਥੇ ਡਰ ਦਾ ਮੌਜੂਦਾ ਕੀਤਾ ਮੈਂ ਪਰਸਨਲੀ ਸਾਰੇ ਜੱਲੇ ਵੀ ਐਸਐਸਪੀ ਔਰ ਡੀਜੀਪੀ ਸਾਹਿਬ ਨੂੰ ਕਨਵੇ ਕੀਤਾ ਵੀ ਜਦੋਂ ਬੰਦਾ ਹਸਪਤਾਲ ਜਾ ਕੇ ਜਿਉ ਉਹ ਤਾਂਡਵ ਕਰਦੇ ਹਨਾ ਜੀ ਤਾਂ ਦੋਨੋਂ ਪਾਰਟੀਆਂ ਤੇ ਪਰਚੇ ਕਰਾਈ ਔਰ ਬੰਦੇ ਹਸਪਤਾਲ 'ਚ ਆ ਤਾਂ ਸਕਦੇ ਆ ਵਾਰਦਾਤ ਕਰ ਤਾਂ ਸਕਦੇ ਆ ਪਰ ਬਚ ਕੇ ਨਹੀਂ ਜਾਣੇ ਚਾਹੀਦੇ ਉਹਨਾਂ ਨੂੰ ਮੌਕੇ ਤੇ ਫੜਿਆ ਸੀ ਉਸ ਤੋਂ ਬਾਅਦ ਬੰਦ ਹੋ ਇਹ ਗੱਲ ਮੈਂ ਜ਼ਰੂਰ ਕਹਣਾ ਹੈ ਕਿ ਜੇ ਉੱਥੇ ਪੁਲਿਸ ਮੌਜੂਦ ਸੀ ਤਾਂ ਉਹ ਬੰਦੇ ਗੋਲੀ ਚਲਾ ਕੇ ਭੱਜ ਕੇ ਜਾਣੇ ਨਹੀਂ ਚਾਹੀਦੇ ਸੀ ਉੱਥੋਂ ਇਹ ਨਹੀਂ ਜਾਣਾ ਚਾਹੀਦਾ ਸੀਗਾ ਦੇਸ਼ ਵੀ ਵਿਲ ਮੇਕ ਸ਼ੋਰ ਕਿ ਬੰਦਾ ਵੈਸੇ ਤਾਂ ਕ੍ਰਾਈਮ ਕਰ ਨਾ ਸਕੇ ਬਟ ਜੇ ਕਿਸੇ ਨੇ ਗੋਲੀ ਚਲਾ ਦਿੱਤੀ ਤਾਂ ਫਿਰ ਉਹ ਬਚ ਕੇ ਨਹੀਂ ਜਾਣਾ ਚਾਹੀਦਾ ਉੱਥੋਂ ਨਿਕਲ ਕੇ ਨਹੀਂ ਜਾਣਾ ਚਾਹੀਦਾ ਫੇਲੀਅਰ ਫੇਲੀਅਰ ਹੈ ਪੁਲਿਸ ਦਾ ਦੇਖੋ ਦੇਖੋ ਗੱਲ ਇਹ ਆ ਵੀ ਮੈਨੂੰ ਐਸੇ ਦੇ ਮੈਂ ਕਿਤੇ ਬਿਜ਼ੀ ਸੀਗਾ ਕਿਤੇ ਕੁਝ ਮੇਰੇ ਕੁਝ ਫੈਮਿਲੀ ਮੈਂਬਰ ਦਾ ਕੋਈ ਸਬੰਧ ਹੋਣਾ ਆਸਟਰੀਆ ਮੈਨੂੰ ਐਗਜੈਕਟ ਸੀਕੋਸ ਆਫ ਇਵੈਂਟਸ ਨਹੀਂ ਹੈ ਮੈਂ ਐਸ ਵੇਲੇ ਮੈਂ ਜਿਹੜਾ ਕਿਤੇ ਨਾ ਕਿਤੇ ਜਿਹੜਾ ਹੈਗਾ ਮਤਲਬ ਫੇਲਰ ਤਾਂ ਇਹਦਾ ਸਸਕੇ ਜੇ ਬੰਦੇ ਨੂੰ ਆ ਕੇ ਬੰਦੇ ਗੋਲੀ ਮਾਰ ਕੇ ਚਲੇ ਗਏ ਠੀਕ ਹੈ ਨਾ ਮੈਂ ਇਹ ਕਹਿ ਰਿਹਾ ਵੀ ਅਸੀਂ ਵੀ ਵਿਲ ਮੇਕ ਸ਼ੋਰ ਕਿ ਇਹ ਨਾ ਹੋਵੇ ਪਹਿਲੀ ਗੱਲ ਤਾਂ ਹੈ ਵੀ ਕਿਸੇ ਕੋਲੇ ਪੰਜਾਬ ਦੇ ਵਿੱਚ ਨਜਾਇਜ਼ ਹਥਿਆਰ ਨਹੀਂ ਰਹਿਣ ਦੇਵਾਂਗੇ ਔਰ ਗੋਲੀਆਂ ਚਲਾਉਣ ਵਾਲੇ ਨਹੀਂ ਰਹਿਣ ਦੇਵਾਂਗੇ ਔਰ ਜਿਹੜੇ ਉਹਨਾਂ ਦੇ ਲੈਕਚਰ ਸਾਰੇ ਜਿਹੜੇ ਦੇਸ਼ ਤੋਂ ਬਾਹਰ ਬੈਠ ਕੇ ਦੇਖੋ ਇੱਕ ਤੁਹਾਨੂੰ ਗੱਲ ਸਮਝਣੀ ਪਵੇਗੀ ਕਿ ਪੰਜਾਬ ਦੇ ਨਾਲ ਕਿੰਨੇ ਕਿੰਨੇ ਜਿਹੜੀ ਪੰਜਾਬ ਦੀ ਖੁਸ਼ਹਾਲੀ ਹੈ ਬਹੁਤ ਸਾਰੇ ਬੰਦਿਆਂ ਨੂੰ ਚੁਭਦੀ ਹੈ ਉਹ ਬੰਦੇ ਪੰਜਾਬ 'ਚ ਵੀ ਹੈ ਉਹ ਦੇਸ਼ ਵਿੱਚ ਵੀ ਹੈ ਤੇ ਉਹ ਅਕ੍ਰੋਸ ਦਾ ਬਾਰਡਰ ਵੀ ਹੈ ਤੇ ਉਹ ਦੂਰ ਦੂਰ ਦੂਰਲੇ ਦੇਸ਼ਾਂ ਦੇ ਵਿੱਚ ਵੀ ਬੈਠੇ ਹੋਏ ਆ ਜਿਹੜੇ ਪੰਜਾਬ ਦੇ ਵਿੱਚ ਨਾਰਕੋਟਿਕਸ ਭੇਜ ਰਹੇ ਆ ਜਿਹੜੇ ਸਾਡੇ ਬੱਚਿਆਂ ਨੂੰ ਗੁਮਰਾਹ ਕਰਕੇ ਧਰਮ ਦੇ ਨਾਂ ਤੇ ਕਿਸੇ ਹੋਰ ਚੀਜ਼ ਦੇ ਨਾਂ ਦੇ ਉੱਤੇ ਜਾਂ ਕੋਈ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਚਾਹੇ ਨਸ਼ੇ ਵੇਚਣ ਤੇ ਲਾ ਰਹੇ ਆ ਜਾਂ ਉਹਨਾਂ ਨੂੰ ਗੈਂਗਸਟਰ ਬਾਦ ਵਿੱਚ ਲਾ ਰਹੇ ਆ ਉਹਨਾਂ ਤੋਂ ਸਾਨੂੰ ਸਾਰਿਆਂ ਨੂੰ ਸचेत ਹੋਣ ਦੀ ਲੋੜ ਹੈ ਸਾਨੂੰ ਇਸ ਵੇਲੇ ਇਕੱਠੇ ਹੋ ਕੇ ਇਹਦੇ ਬਾਅਦ ਪ੍ਰਤੀ ਸਾਡੀ ਸਰਕਾਰ ਦੀ ਜ਼ੀਰੋ ਟੋਲਰੈਂਸ ਹੈ ਜੀ ਅਸੀਂ ਹੁਣ ਵੀ ਵਿਲ ਗੈਟ ਟੂ ਦਾ ਰੂਟ ਆਫ ਇਟ ਕਿ ਕਿਸੇ ਕੋਲੇ ਕੋਈ ਮਤਲਬ ਕਿਸੇ ਕਿਸਮ ਦਾ ਵੀ ਜਿਹੜਾ ਹਥਿਆਰ ਹੈ ਉਹ ਇਲੀਗਲ ਵੈਪਨ ਨਾ ਹੋਵੇ ਉਹ ਪੰਜਾਬ ਚ ਟਰਨਾ ਕਰ ਸਕਣ ਇਨਦੀ ਸਫਾਈ ਕੀਤੀ ਜਾਊਗੀ ਯਾਰ ਵਾਲੇ ਸਮੇਂ ਦੇ ਵਿੱਚ ਇਹ ਥੋੜਾ ਜਿਹਾ ਐਸ ਵਲੇ ਜ਼ਰੂਰ ਹੋਣਾ ਬਹੁਤ ਕਾਫੀ ਸਾਰੀ ਇਨਕੁਆਰੀ ਹੋ ਕੋਈ ਸ਼ੱਕ ਨਹੀਂ ਜੀ ਸਾਰੀ ਇਨਕੁਆਰੀ ਹੋਏਗੀ ਸਭ ਦੀ ਸਭ ਦੀ ਦੇਖੋ ਕੱਲ੍ਹ ਇਹ ਸਾਰਿਆਂ ਦੀ ਅਕਾਉਂਟੇਬਿਲਟੀ ਹੋਏਗੀ ਜਿਹੇ ਉੱਥੇ ਪੁਲਿਸ ਦੇ ਅਫਸਰ ਸੀਗੇ ਜਿਹੜੀ ਉਹ ਮਤਲਬ that ਉਹ ਇੱਕ ਪੁਲਿਸ ਦਾ ਕੰਮ ਹੈ ਇਹ ਪੁਲਿਸ ਦੇਖੇਗੀ ਕਿ ਉਹ ਉੱਥੇ ਮਤਲਬ ਕਿਵੇਂ ਹੋਇਆ ਵਾਰਦਾਤ ਕਿਵੇਂ ਹੋ ਗਿਆ ਜੀ ਉੱਥੇ ਪੁਲਿਸ ਹੀ ਤਮੰਦੇ ਮਾਰ ਕੇ ਕਿਵੇਂ ਚੱਲੇਗਾ ਡੈਫੀਨੇਟਲੀ ਮਤਲਬ ਆਲ ਐਂਗਲਸ ਵੀ ਰੋਟੇਟਡ ਡਾਕਟਰ ਫਿਲਪੀਸ਼ਨ ਚੁਣੇ ਗਏ ਸਰਕਾਰ ਕਹਿੰਦੀ ਵੀ ਸ਼ਾਂਤੀਪੂਰਨ ਤਰੀਕੇ ਨਾਲ ਹੋਈਆਂ ਪਰ ਵਿਰੋਧੀ ਕਹਿੰਦੇ ਨੇ ਕਿ ਬੂਥ ਕੈਪਚਰਿੰਗ ਵੀ ਹੋਈ ਔਰ ਧੱਕੇਸ਼ਾਹੀ ਵੀ ਤੁਸੀਂ ਸਾਰਾ ਆਪਸੇ ਇਹਦੇ ਨਾਲ ਇੱਕ ਉਹ ਸਵਾਲ ਹੈ ਕਿ ਸੈਕਟਰੀ ਨੰਬਰ ਦਾ ਫਾਰਮ ਮਿਲਦਾ ਜਿਹਦੇ ਵਿੱਚ ਕਿੰਨੀਆਂ ਵੋਟਾਂ ਪਾਈਆਂ ਗਈਆਂ ਕਿ ਇਹ ਤਰੀਕਾ ਬਦਲਿਆ ਗਿਆ ਨਹੀਂ ਪੈਪਰ ਵੱਧ ਛਾਪ ਕੇ ਸਾਹਮਣੇ ਕਲਾਸਿਕ ਦਾ ਪਾਉਣਾ ਪਿਆ ਜੀ ਪ੍ਰੇਮ ਦੇ ਰਹੇ ਨੇ ਕਿਹਨੇ ਕੀਤੀ ਹੈ ਕਿ ਰੋਲਿੰਗ ਪਾਰਟੀ ਨੇ ਕੀਤੀ ਹੈ ਕਿ ਦੂਜੀ ਪਾਰਟੀ ਨੇ ਕੀਤੀ ਹੈ ਉਹਦਾ ਦਰਦ ਕਰਦੀ ਤੁਹਾਡੇ ਸਾਰੇ ਗੋਲ ਤੱਕ ਤਾਂ ਮਾਰਦੀ ਸੀ ਗੁੰਡਾ ਕਰਦੀ ਖੁਦ ਕਰਦੇ ਆ ਇਹ ਕੋਈ ਤਾਂ ਜਾਮ ਸਾਡੇ ਦੇ ਲੰਦੇ ਆਏ ਜੀ ਆਹ ਚਾ ਲੋ ਤੁਸੀਂ ਸਾਰੇ ਗਵਾਹ ਹੋ ਇੱਕ ਮਿੰਟ ਚ ਜਦੋਂ ਜਦੋਂ ਕਾਂਗਰਸ ਵੱਲੇ ਸਾ ਤੋਂ ਪਹਿਲਾਂ ਇਲੈਕਸ਼ਨ ਹੋਈ ਐ ਮਿਸਲ ਕੋਰਪੋਰੇਸ਼ਨ ਦੀ ਇਹ 648 ਸੀਟਾਂ ਜਿੱਤ ਕੇ ਜਿੱਤ ਕੇ ਜੀ ਇਹ ਠਰ ਗਿਆ ਜੀ ਇਹ ਕੀ ਸ਼ੋ ਕਰਦਾ ਜੀ ਇਹ ਕਿੱਦਾਂ ਜਿੱਤੇ ਸੀ ਜੀ ਇਹ ਇਹਨਾਂ ਨੂੰ ਤੁਹਾਨੂੰ ਯਾਦ ਆ ਕਾਲੀ ਚਿੱਕਾ ਮਾਰਦੇ ਸਾਰੇ ਕੁਝ ਆਪਣੇ ਬੋਰੀ ਵਸਤਰ ਚੱਕ ਕੇ ਲੜਕਾ ਸੀ ਮੈਂ ਧਰਨਾ ਮਾਰ ਕੇ ਬੈਠਾ ਹੋਇਆ ਸੀ ਬੱਸ ਸਟੈਂਡ ਤੇ ਜਿਹੜਾ ਅਸੀਂ ਦੋਵੇਂ ਇੱਥੇ ਬੱਸ ਸਟੈਂਡ ਸੀਗਾ ਜੀ ਉਹਨੂੰ ਯਾਦ ਹੋਵੇਗਾ ਸਾਰਿਆਂ ਨੂੰ ਅਸੀਂ ਧਰਨੇ ਮਾਰੇ ਅਸੀਂ ਜਾ ਕੇ ਉੱਥੇ ਲੜੇ ਇਹਨਾਂ ਦੇ ਨਾਲ ਅਸੀਂ ਜਦੋਂ ਕਾਲੀਆ ਨਹੀਂ ਸਰਦਾਰ ਸੀ ਤਾਂ ਕਾਂਗਰਸ ਵਾਲੇ ਪੂਰੀ ਜਿਵੇਂ ਇਸ ਤਰ੍ਹਾਂ ਚੱਕ ਕੇ ਚਲੇ ਗਏ ਸੀ ਇਹਨਾਂ ਨੂੰ ਆਦਤ ਪਈ ਹੋਈ ਸੀ ਇਹ ਇਹ ਇਲੈਕਸ਼ਨ ਲੁੱਟਣ ਦੀ ਇਹਨਾਂ ਨੇ ਪੂਰਾ ਸਿਸਟਮ ਬਣਾ ਰੱਖਿਆ ਸੀ ਇਸ ਮਾਲਵ ਐਸ ਵੇਲੇ ਆਮ ਆਦਮੀ ਪਾਰਟੀ ਸਰਕਾਰ ਤੇ ਇਲੈਕਸ਼ਨ ਲੁੱਟਣ ਦੀ ਕੋਸ਼ਿਸ਼ ਕਰ ਰਹੀ ਸੀ ਹੋਰ ਕੀ ਸੀ ਰੰਗੇ ਹੱਥੀ ਫੜੇ ਗਿਆ ਤੁਹਾਡੇ ਸਾਹਮਣੇ ਆ ਯੂ ਆਰ ਵਿਟਨੈਸ ਟੂ ਇਟ ਫਿਰ ਵੀ ਰੋਜ਼ਪੁਰਦੀ ਘਟਨਾ ਨੂੰ ਕਿਵੇਂ ਦੇਖ ਰਹੇ ਹੋ ਜੀ ਫਿਰੋਜ਼ਪੁਰ ਦੇ ਵਿੱਚ ਫਿਰ ਹਸਪੀਟਲ ਦੇ ਵਿੱਚ ਹੰਗਾਮਾ ਹੋਇਆ ਜੀ ਤੋੜ-ਫੋੜ ਹੋਈ ਹੈ ਫਿਰ ਸੁਰੱਖਿਆ ਦੇ ਦੇਖੋ ਮੇਰਾ ਇੱਕ ਮੈਂ ਮੈਂ ਇੱਕ ਗੱਲ ਬੜੀ ਕਲੀਅਰ ਕਰਤੀ ਆ ਜੀ ਹਸਪਤਾਲ ਦੇ ਵਿੱਚ ਦੋ ਬੰਦਿਆਂ ਦੀ ਲੜਾਈ ਹੋਈ ਆ ਚਾਹੇ